ਓ ਹਨੇਰੀ ਆ ਗਈ ਓਏ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸ਼ੁਰੂ ਕਰਦੇ ਹਾਂ ਫਿਰ ਅੱਜ ਦਾ ਵਲੌਗ। ਤੁਸੀਂ ਵੇਖਿਆ ਹੋਣਾ ਕਿ ਕੱਲ੍ਹ ਦਾ ਮੈਚ ਰੱਦ ਹੋ ਗਿਆ, ਹਨੇਰੀ ਕਾਰਨ ਰੱਦ ਹੋ ਗਿਆ ਸੀਗਾ। ਹਨੇਰੀ ਤਾਂ ਵੈਸੇ ਆਈ ਜਾਂਦੀ ਸੀ ਕਿ ਜੇ ਲਾਈਟ ਨਾ ਜਾਂਦੀ ਤਾਂ ਫਿਰ ਤਾਂ ਕਰਕੇ ਮੈਚ ਕੰਟੀਨਿਊ ਰੱਖਣਾ, ਹਨੇਰੀ ਵਿੱਚ ਵੀ ਮੈਚ ਕੰਟੀਨਿਊ ਰੱਖਣਾ ਸੀਗਾ। ਤੇ ਹੁਣ ਅਸੀਂ ਗਰਾਊਂਡ ਦੇ ਵਿੱਚ ਤਿੰਨ ਜਾਣੇ ਹੀ ਆ ਬਸ, ਬਾਕੀ ਪਲੇਅਰ ਤਾਂ ਆਏ ਨਹੀਂ। ਬਾਕੀ ਪਲੇਅਰਾਂ ਨੂੰ ਫੋਨ ਲਾਇਆ ਸੀ, ਕਦੋਂ ਦੇ 10-20 ਮਿੰਟ ਫੋਨ ਲਾਇਆ ਨੂੰ। ਅਸੀਂ ਤਿੰਨ ਜਾਣੇ ਆ ਗਰਾਊਂਡ ਦੇ ਵਿੱਚ।
ਦੋਵਾਂ ਸਿੰਮਾਂ 'ਚ ਰੀਚਾਰਜ ਹੁੰਦਾ ਹੀ ਨਾ।
ਹੈ ਗੁਣੀ ਓਏ?
ਜੀ ਹਾਂ।
ਪਲੇਅਰ ਤਾਂ ਆਏ ਨਹੀਂ ਬਾਕੀ ਯਾਰ ਆਪਣੇ। ਕਰੋ ਯਾਰ, ਮੈਂ ਫੋਨ ਫਾਨ ਲਾਇਆ ਯਾਰ ਆਪਾਂ ਤਿੰਨ।
ਪਲੇਅਰ ਤੁਸੀਂ ਸੱਦਣੇ ਸੀਗੇ। ਕੱਲ ਮਿੰਟ 'ਚ ਆ ਗਏ ਸੀ ਨਾ ਜੋ ਪਹਿਲਾਂ।
ਹਾਂ, ਕੱਲ੍ਹ ਤਾਂ ਆ ਗਏ ਸੀ, ਅੱਜ ਕੋਈ ਵੀ ਨਹੀਂ ਆਇਆ ਯਾਰ, ਮੈਂ ਤਾਂ ਫੋਨ ਲਾਏ ਆ।
ਨਾਲੇ ਅੱਜ ਮੌਸਮ ਵੀ ਸਾਫ਼ ਆ, ਜਾਂ ਤਾਂ ਹੋਵੇ।
ਆ ਜਾਂ ਤਾਂ ਹੋਵੇ ਯਾਰ।
ਕੱਲ ਵੀ ਮੈਂ ਜਾ ਕੇ ਕੱਢੇ, ਜਦੋਂ ਆਉਂਦਾ ਸੀ, ਬੈਟ ਲੈ ਕੇ ਆਉਂਦਾ ਸੀ।
ਹੋਰ।
ਇਹਨਾਂ ਨੂੰ ਨਹੀਂ ਖੇਡਣਾ।
ਇਹਨਾਂ ਨੂੰ ਅਕਲ ਉਕਲ ਹੀ ਹੈ ਨੀ ਗੀ। ਹੋਰ ਯਾਰ, ਬੰਦਾ ਕਰੇ ਵੀ ਤੇ ਕੀ ਕਰੇ ਯਾਰ। ਹੈ ਗੁੰਨੀ, ਬੰਦੇ ਤਾਂ ਆਏ ਨਹੀਂ ਕਿ ਮੈਨੂੰ ਤਾਂ ਲੱਗਦਾ ਜਿਹੜੇ ਤਿੰਨ ਫਿਰਦੇ ਪਲੇਅਰ ਆਏ, ਇਹਨਾਂ ਪਲੇਅਰ ਨੂੰ ਹੀ ਲੈ ਲੈਂਦੇ ਆਪਾਂ, ਹਨਾ? ਇਹ ਆ ਜਿਹੜੇ ਤਿੰਨ ਪਲੇਅਰ ਨੇ ਵੀ ਲੈ ਲੈਂਦੇ ਆਪਾਂ। ਇੱਕ ਉਹ ਬੈਠਾ, ਦੋ ਆ ਬੈਠੇ, ਤਿੰਨ ਪਲੇਅਰ ਆ ਵਧੀਆ, ਹਨਾ? ਇਹ ਇੰਨੀ ਲੇਟ ਆਏ ਆ, ਕੀ ਗੱਲ ਆ ਇਹ?
ਬਈ ਅੱਜ ਲੇਟ ਹੋ ਗਏ ਸੀ, ਰੋਟੀ ਖਾਣ ਚ ਟਾਈਮ ਲੱਗ ਗਿਆ ਬਸ।
ਟਾਈਮ ਨਾਲ ਰੋਟੀ ਰੂਟੀ ਖਾ ਲਿਆ ਕਰੋ, ਉਹ ਵੇਖ ਲਓ। ਬਾਕੀ ਪਲੇਅਰ ਤਾਂ ਵੀ ਆਏ ਫਿਰਦੇ ਆ, ਤੇ ਦੋ ਆ ਰਹੇ, ਇੱਕ ਅੱਧਾ ਆ ਰਿਹਾ ਤੇ ਬਾਕੀ ਪਲੇਅਰ ਹੋ ਰਹੇ। ਦੇਖੋ ਤੁਸੀਂ ਧਿਆਨ ਨਾਲ ਹੋਵੇ ਯਾਰ, ਕਰੋ ਯਾਰ ਸਟਾਰਟ ਮੈਚ। ਆ ਮੁੰਡੇ ਵਾਰਮ ਅਪ ਹੁੰਦੇ, ਵਾਰਮ ਅਪ ਹੁੰਦੇ ਪਏ ਮੁੰਡੇ। ਕਹਿੰਦੇ ਵੱਡਾ ਪਲੇਅਰ ਕਹਿੰਦੇ ਆ ਚੁੱਕਿਆ, ਗਰਾਊਂਡ 'ਚ ਪਹੁੰਚ ਚੁੱਕਿਆ। ਬਹੁਤ ਬਹੁਤ ਵੱਡਾ ਪਲੇਅਰ ਗਰਾਊਂਡ ਦਾ, ਫਾਸਟ ਬਾਲਰ, ਮੇਨ ਬਾਲਰ ਆ ਚੁੱਕਾ ਟੀਮ ਦਾ ਬਈ। ਜੇ ਸਕਦੇ ਹੋ ਲੈਗ ਸਪਿਨਰ ਆ ਚੁੱਕਿਆ, ਬੁਮਰਾ ਐਕਸ਼ਨ ਵਾਲਾ ਮੁੰਡਾ।
ਤੂੰ ਮਾਨਾ ਤੇ ਗੰਦੂ ਵਾਲਾ ਅੱਜ। ਚੱਲ ਮੈਂ
ਚੱਲ ਸੱਟ ਆ।
ਮਾੜਾ ਉੱਪਰ ਛੱਡੋ ਯਾਰ।
ਬੈਟਿੰਗ ਆ ਪਤਾ ਜੋ।
ਸਾਡੀ ਬੋਲਿੰਗ ਆ ਚੁੱਕੀ ਆ ਤੇ ਹੁਣ ਕਰਦੇ ਆ। ਚਲੋ ਹੁਣ ਬੋਲਿੰਗ ਆ ਚੁੱਕੀ ਆ ਤੇ ਹੁਣ ਕਰਦੇ ਆ ਜੀ ਬੋਲਿੰਗ ਤੇ ਹੁਣ ਦੇਖਦੇ ਆ, ਹੁਣ ਟਾਰਗੇਟ ਲੈਂਦੇ ਨੇ ਤਾਂ ਅਸੀਂ ਤੇ ਹੁਣ ਟਾਰਗੇਟ ਬਾਅਦ ਚੇਸ ਕਰਦੇ ਆ ਅਸੀਂ। ਦੇਖੋ।
ਇਹਨੂੰ ਸਿੱਧੇ ਸਿੱਟਣੀ ਹੁੰਦੀ ਅਖੀਰਲੀ ਬਾਲ, ਬੁੱਢਾ ਹੋ ਗਿਆ।
ਇੱਕ ਬਾਲ ਲੰਘਾਈ ਮੈਂ ਤਾਂ। ਮਾਰ ਲਈ, ਛੱਕਾ ਹੀ ਮਾਰ ਲਈ।
ਦੋ ਚੌਕੇ ਤੇ ਇੱਕ ਛੱਕਾ।
ਦੋ ਚੌਕੇ ਕਾਹਦੇ?
ਦੋ ਆਏ ਆ।
ਇੱਧਰ ਗਿਆ ਸੀ ਉਹ।
ਦੋ ਚੌਕੇ ਆ, ਛੱਕਾ ਕਿਹੜਾ?
ਤੇ ਛੱਕਾ ਜਿਹੜਾ ਉਹ ਵੱਜੀ ਪਰੇ ਤੇਰੇ ਉੱਤੋਂ।
ਚੱਲ ਯਾਰ। ਇੱਕ ਰਹਿ ਗਈ। ਆ ਨਿੱਕੀ ਸਟੇਟ ਆ ਸਾਹਮਣੇ।
ਫਲੈਸ਼ ਬੰਦ ਕਰ ਓਏ।
ਉਹ ਪਰਦੇ ਤੂੰ ਉਹਨਾਂ ਨਾ।
ਖੜ ਜਾ ਯਾਰ।
ਇਹਨਾਂ ਦੇ ਬਈ ਲੱਛਣ ਨਹੀਂ ਲੱਗਦੇ ਖੇਡਣ ਖੁੱਡਣ ਵਾਲੇ। ਇਹ 2 ਕੁ ਮਿੰਟਾਂ ਨੂੰ ਲੜੇ ਲਓ, ਇਹ ਪੱਕਾ ਲੜਨਗੇ ਅੱਜ।
ਐਵੇਂ ਯਾਰ।
ਦੀਪੂ ਦੀ ਬਦਮਾਸ਼ੀ ਜਿਆਦੀ ਮੋਗੇ ਤੇ ਐਵੇਂ ਜੀ ਵੀ ਕੁੱਟ ਨਾ ਗਾਲੀ।
ਹਾਂ, ਤਾਂ ਹੀ ਕਾ ਤੇਜ਼ ਮਾਰਦਾ।
ਉਹ ਖੜ ਜਾ ਭਰਾਵਾ, ਖੜ ਜਾ ਯਾਰ, ਬਾਲ ਤਾਂ ਫੜ ਲੈ ਕੋਈ।
ਆ ਕੀ ਆ?
ਐ ਤੂੰ ਜਗ੍ਹਾ ਮੈਨੂੰ ਫੜਾਉਂਦਾ, ਲੱਪੇ 'ਚ ਮਾਰਨੀ ਸੀ ਉਹਨੂੰ।
ਫਲੈਸ਼ ਬੰਦ ਕਰ।
ਸੁਣਾ ਨਹੀਂ ਕਾ ਮੈਨੂੰ ਕੀ ਆ ਉਹਦਾ।
ਉਹ ਕਹਿ ਗਿਆ ਗੈਂਟਰ।
ਚੌਕਾ ਹੋ ਗਿਆ ਸਾਲਿਆ ਬਾਂਦਰਾ।
ਓਏ, ਉਹ ਚੌਕਾ ਹੋ ਗਿਆ ਆ ਇੱਟ ਪਈ ਤੇ ਇਹ ਟੋਕਾ ਪਈ ਆ। ਚੱਲ ਯਾਰ।
ਚੌਂਕਾ ਹੈਗਾ। ਹੁਣ ਤਾਂ ਬਈ ਰਿਵਿਊ ਵੀ ਹੋ ਜੂ।
ਉਹ ਰੋਕ ਰੋਕ।
ਆ ਦੇ ਯਾਰ ਦਾ ਵੇਖ।
ਓਏ ਆ ਮੈਂ ਪਹਿਲਾਂ ਹੀ ਲਾ ਦੂੰ।
ਨਹੀਂ, ਮੈਂ ਲੱਫੜ ਮਾਰੂ ਪਛਾੜੇ ਤੇ ਰੱਖ ਕੇ।
ਰਿਵਿਊ ਵੇਖਣਾ, ਰਿਵਿਊ। ਓਏ ਉਰਾ ਕੱਟ, ਉਰਾ ਕੱਟ।
ਇੱਥੇ ਤਾਂ ਤੇਰਾ ਪਾਪਾ ਬੈਟ ਲਾਈ ਖੜਾ।
ਮੈਂ ਤਾਂ ਚਲਾਇਆ ਨਹੀਂ ਸੀ।
ਹਾਂ ਓਏ, ਆ ਫੋਨ ਫੜ ਕੇ ਖੜ ਜਾਂਦਾ।
ਪਰਬ ਚੱਲ। ਮੈਂ ਤਾਂ ਬਈ ਫਿਰ ਦਿਨੇ ਆ ਕੇ ਖੇਡਦਾ ਕਰੂ ਉਹਨਾਂ ਨਾਲ, ਉਹਨਾਂ ਨੂੰ ਤਾਂ ਬੈਟਿੰਗ ਆਇਆ ਕਰੂਗੀ। ਜੀ ਵੀ ਬਾਈ ਬਾਲ ਨਾ ਚੱਕਣ ਤੇ ਹੀ ਆ।
ਫੈਂਡਰ ਤਾਂ ਖੜਦਾ ਉੱਥੇ। ਹੋਰ ਕਿਹਨੇ ਬਣਾ ਮਾਂਜੇ ਪੰਗਾ ਪਾਉਣਾ
ਤੂੰ ਬਣਾ ਵਰ। ਲੱਥੇ ਦੇਖੀ ਸੌ ਲੱਗੇ ਤੂੰ, ਮੈਂ ਚਪੇੜਾ ਮਾਰਿਆ, ਮੈਂ ਤੇਰੇ ਚਪੇੜਾ ਮਾਰਨਾ ਹੁਣ ਕੋਈ ਗਲਤੀ ਕੀਤੀ।
<laughs>
ਆਈ ਗਈ ਨੇ ਮੈਨੂੰ। ਓਏ ਇੱਥੇ ਜਿਹੜਾ ਰਨ ਆਊਟ, ਉਹ ਮੈਂ ਸਿੰਗਲ ਲਿਆ, ਮੈਂ ਖੇਡੀ ਇੱਕ। ਓ ਜਾ ਓ ਸਿੰਗਲ ਕਿੱਥੇ ਲਿਆ?
ਨਹੀਂ, ਓਵਰ ਹੋ ਗਿਆ, ਓਵਰ ਹੋ ਗਿਆ, 37 ਰਨ ਓਵਰ ਹੋ ਗਿਆ।
ਲੈ ਮੈਂ ਪਾਉਂਦਾ, ਮੈਂ ਪਾਉਂਦਾ।
ਉਹ ਪਰ ਮੈਂ ਬਾਲ ਫੜਾਈ।
ਕੀ ਐ ਤੂੰ ਰੌਲਾ ਨਾ ਪਾ, ਮੇਰੇ
ਆ ਤਲੰਗੇ ਦੀਆਂ ਲੱਤਾਂ ਭੰਨਣੀਆਂ ਆ ਜਿਹੜਾ ਫਿਰਦਾ।
ਓਏ ਚੱਲ ਗੁੰਨੀ ਬਣਾ ਦੇ ਪਿੱਛੇ ਬਣਾ।
12 ਤੇ 8 20 ਤੇ 21।
ਓਏ ਜਗਾ ਚੱਲ ਚੱਲ ਇੱਧਰ ਦੀ ਆ ਬਾਂਹ ਪਹਿਲੀ ਆ ਗਈ।
ਕੈਚ ਆ, ਰੋਕ ਲੈ। ਰੋਕੀ ਰੋਕੀ ਰੋਕੀ।
ਕਿਉਂ ਦੁਬਾਰਾ ਲਾਉਨੇ ਆ
ਬਾਲੀ ਵਟੋਂ ਆਇਆ।
ਬਈ? ਬਾਲੀ ਵੱਟ ਆਏ ਹੋ, ਮੈਂ ਨੇੜੇ ਆਏ ਹੋ, ਪਰ ਤੁਸੀਂ ਲੜੇ ਕਾਹਤੋਂ ਅੱਜ?
ਓਏ ਆ ਲਾਸਟ ਓਵਰ। ਇੱਧਰ ਛੱਡ ਜਸ਼ਨ, ਇੱਧਰ ਹੋਇਆ ਜਸ਼ਨ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ,
ਹਾਂਜੀ।
ਚੱਲ ਵੇਖੂ। ਓਏ ਹੋ ਜਾ ਇੱਧਰ ਪਾਸੇ ਪਰਬੇ ਪਾਸੇ।
ਲਾਈਕ ਐਂਡ ਫੋਲੋ and comment. ਬਹੁਤ ਵਧੀਆ ਜੀ।
ਹਾਰੀ ਲੈ ਕਿਤੇ ਤੇ ਮਰਜ਼ੀ ਮਾਰ ਯਾਰ।
ਨੇੜੇ ਆ ਕੇ ਨਾ ਦੀਂਦੀ ਆ।
हेलो गाइस,
ਅਸੀਂ ਅੱਧੀ ਰਾਤ ਖੇਡ ਕੇ ਮੈਂ ਤੇ
कैसे हो? हम पे कुछ छिक्का जाता है, चौका जा छिक्का।
ਕੈਚ ਆਊਟ ਆ ਮਾਨਾ, ਆਊਟ ਆ। ਜਾ ਗੈਂਡਰ।
ਇਹ ਟੁੱਟਣੇ ਵੀ ਨਹੀਂ ਰਿਕਾਰਡ। ਇਧਰ ਦੇਖ, ਮੈਨੂੰ ਭੇਜ ਦੀ ਵੀਡੀਓ। ਓਏ ਉਹ ਕਿੱਧਰ ਚੜ ਗਿਆ? ਤਾਂ ਸਾਡੇ ਵਾਲ ਫੀਲਡਿੰਗ ਖੜਾ ਸੀ।
ਆ ਪਰਬੇ ਓਏ, ਹੈ ਤੇ ਬੋਲਿੰਗ ਵਾਲਾ ਭੈਣ।
ਓਏ ਹੁਣ ਇਹਦਾ ਫੀਲਡਿੰਗ ਖੜਾ ਸੀ।
ਨਹੀਂ ਬੈਟਿੰਗ ਜਾਂਦਾ। ਉਹ ਮੈਂ ਤਾਂ ਭੁਲੇਖਾ ਪੈ ਗਿਆ ਨਾ ਉਹਦਾ ਲੈਣਾ ਸੀ ਨਾ ਮੂੰਹ ਚੋਂ ਨਿਕਲ ਗਿਆ।
ਚੱਲ ਓਏ, ਅਗਲਾ ਫੀਲਡਿੰਗ ਚੜ ਗਿਆ।
ਉਹ ਮੈਂ ਤਾਂ ਕਹਿਣਾ ਤਾਂ ਗੈਟ ਨਹੀਂ ਮੈਂ ਪਰ
ਮੈਂ ਲੱਗਾ ਬੈਟਿੰਗ ਦਾ ਓਵਰ ਅਗਲਾ ਮੇਰਾ ਹੱਲ ਹੈ।
ਲੜਾਈ ਕਰੀ ਜਾਂਦੇ ਆ, ਕੀ ਗੱਲ ਆ ਗੈਂਟਰ? ਗੈਂਟਰ ਦੇ ਹੈਲੀਕਾਪਟਰ ਨਹੀਂ ਬਾਈ ਨੇ।
ਪੰਜਵੀਂ ਆ ਗਈ,
ਤਿੰਨ ਹੋਈਆਂ।
ਚਾਰ ਹੋ ਗਈਆਂ।
ਚਾਰ ਕੁ
ਹਾਂ ਤੇ ਗਿਣ ਲਾ।
ਓਏ ਨਾਲੇ ਚਾਰ ਹੋਈਆਂ, ਦੋ ਮਾਨਾ ਖੇਡਿਆ, ਇੱਕ ਇੱਕ ਡਾਟ ਇੱਕ ਕੈਚ।
ਕਿਵੇਂ ਤਿੰਨ ਖੇਡਿਆ ਮਾਨਾ? ਕਿਉਂ
13
ਵਾਈਡ ਆ ਗੁੰਨੀ ਛਿੱਕਾ ਤੇ ਚੌਂਗਾ। ਬਸ ਠੀਕ ਆ ਫਿਰ, ਤੇਰੇ ਤੇ ਯਕੀਨ ਆ।
ਛੱਡ ਦੇ।
ਓਏ ਆ ਜ਼ਰੂਰ ਭਾਈ ਵਲੌਗ ਚ ਸੌਂ ਲੱਗੇ ਆ ਪਾਉਣਾ, ਠੀਕ ਆ ਮਨੇ। ਓਏ ਬਾਲ ਲੰਘਾਈ ਜਿਹੜੀ ਨੇ।
ਚੌਕਾ ਚੌਕਾ ਚੌਕਾ, ਬਹੁਤ ਵਧੀਆ ਜੂਈ। Keep up, keep up, keep up. ਇਹ ਕਰੇ ਪਹਿਲੇ ਓਵਰ ਦੀ ਅੱਗ ਲੱਗ ਗਈ ਗੈਂਟਰ, ਬਹੁਤ ਵਧੀਆ,
ਆ ਵੇਖੋ ਵਿਰਾਟ ਕੋਹਲੀ ਇੱਧਰ ਬਾਰੀ ਦੀ ਅੱਗ ਬਚਾਈ ਬੈਠਾ।
ਬਹੁਤ ਵਧੀਆ।
ਓਏ ਉਹਦਾ ਪਰਬੇ ਦਾ
ਬੈਟਿੰਗ ਚੜਾ ਸੀ ਨਾ।
ਬਾਬਰ ਬੇ ਹੋ ਰਹੇ।
ਬਣਾਉਣੇ ਕਿੰਨੇ ਆ?
ਕਿੰਨੇ ਆ? 10 ਹੋ ਗਏ, ਦੋ ਚੌਕੇ ਤੇ ਦੋ ਸਿੰਗਲ।
ਦੋ ਸਿੰਘ।
ਓ ਜੂਈ ਲਾਲਾ ਯਾਰ ਕੋਸਤਾ।
ਗੈਂਟਰ ਹੈਲੀਕਾਪਟਰ ਨਹੀਂ ਵੱਜਦੇ ਬਾਅਦ ਚੋਂ ਖਾਈ ਜਾਂਦਾ ਵਾ। ਉਹ ਨੇਰਾ ਹੋਇਆ, ਚੱਕ ਲੈ ਯਾਰ ਬਰਬੇ।
ਭੱਜ ਲਾ।
Catch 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 catch. ਓਏ ਟੈਂਪੂ ਆ।
ਪਤਾ ਹੀ ਨੀ ਲੱਗਾ ਯਾਰ ਬਾਲ ਦਾ।
ਚੱਲ ਯਾਰ ਬਾਈ, ਕਰਾ ਦੇ ਯਾਰ ਇੱਕ ਮੈਚ ਲਾ।
ਭੱਜ ਲਾ।
ਬੜੀ ਬੜੇ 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 ਆਏ ਗੁੰਨੀ ਗੁੰਨੀ ਨਗਾਤੀ।
ਬਹੁਤ ਵਧੀਆ, ਚੌਂਗਾ ਚੌਂਗਾ ਚੌਂਗਾ।
ਦੋ ਉਹ ਸੱਚ ਦੋ।
ਤਿੰਨ।
ਤੰਨ ਆਉਂਗਾ ਤੰਨ।
ਆਓ ਨਹੀਂ ਦਿਖੀ ਜਾਂਦੀ ਬਾਲ। ਨਾ ਕਰ, ਨਾ ਕਰ, ਚਪੜੇ ਖਾਏਗਾ।
ਨਾ ਨਾ ਗੈਂਟਰ ਯਾਰ, ਚਪੇੜੇ ਖਾਏਗਾ।
ਛੱਕਾ ਛੱਕਾ।
ਛੱਕਾ ਛੱਕਾ ਛੱਕਾ, ਬਹੁਤ ਵਧੀਆ, ਬਹੁਤ ਵਧੀਆ ਗੈਂਟਰ।
ਤੇ ਬੈਟ ਤੋੜਨਾ।
ਬਹੁਤ ਵਧੀਆ ਜੂ ਵੀ, ਬਹੁਤ ਵਧੀਆ ਰਨ ਚੇਸ ਹੋਈ ਜਾਂਦਾ, ਬਹੁਤ ਵਧੀਆ। ਬਾਲ ਆ ਗਿਆ ਏ, ਗੈਂਟਰ ਫੜੀ।
ਸਹੀ ਆ ਰੈਂਕੋ, ਤੇਰਾ ਬਹੁਤ ਵਧੀਆ ਲੱਗਾ ਤੇਰਾ ਕੰਮ ਯਾਰ।
ਛੱਕਾ, ਬਹੁਤ ਵਧੀਆ।
ਕੈਚ ਸੀ ਗੁੰਨੀ ਯਾਰ ਆਧਾਰ।
ਇੱਕ ਰਹਿ ਗਿਆ ਬਈ, ਤੈਨੂੰ ਖੇਡ ਲੈ ਦੋ ਓਵਰ ਤਾਂ।
ਇੱਕ ਰਹਿ ਗਈ।
ਭੈਣ ਚੋ।
ਸਹੀ ਹੈ, ਸਹੀ ਆ ਯਾਰ, ਸਾਡੇ ਨਾਲ ਬੈਟ ਕਰੀ ਨਾ, ਸਹੀ ਬਾਲ ਆ। ਤਿੰਨ ਛੱਕੇ ਆ। ਬਹੁਤ ਵਧੀਆ ਸਿੰਗਲ, ਭੱਜ ਭੱਜ। ਹੈਗਾ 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 ਹੈਗਾ। ਛੱਕਾ, ਬਹੁਤ ਵਧੀਆ ਜੂਵੀ ਯਾਰ। ਮੇਰੇ ਓਵਰ 'ਚ ਯਾਰ ਚੋਰੇ ਫੁੱਲ ਹੋ ਗਈ, ਤਾਂ ਕਰਕੇ ਮੇਰੇ ਓਵਰ ਤੋਂ ਹੀ ਮਿਸ ਕੀਤਾ। ਕੋਈ ਨਾ, ਇੱਕ ਅੱਧੀ ਬਾਲ ਤੁਹਾਨੂੰ ਦਿਖਾਵਾਂਗੇ ਅਸੀਂ ਓਵਰ ਦੇ ਵਿੱਚ ਇੱਕ ਅੱਧੀ। ਛੱਕਾ, ਬਹੁਤ ਵਧੀਆ, ਬਹੁਤ ਵਧੀਆ ਛੱਕਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਚਾਰਾਂ ਨਾ ਕੇ ਬਹੁਤ ਵਧੀਆ।
ਕੈਚ ਆ।
ਜਿੱਤ ਗਏ।
ਜਿੱਤ ਗਏ। ਹੁਣ ਅਗਲੇ ਮੈਚ ਦੀ ਪਹਿਲੀ ਬਾਲ ਆ ਚੁੱਕੀ ਹੈ, ਜਿੱਤ ਚੁੱਕੇ।
ਹਾਂ ਹਾਂ।
ਬਾਹਰ ਹੀ ਚਾਰੇ ਫੀਲਡਰ, ਬਹੁਤ ਵਧੀਆ। ਛੱਕਾ, ਬਹੁਤ ਵਧੀਆ ਸ਼ਨੀ, ਬਹੁਤ ਵਧੀਆ। ਮੈਚ ਵਿੱਚ ਲੜਾਈ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਮੈਚ ਵਿੱਚ ਬਹੁਤ ਖਤਰਨਾਕ ਲੜਾਈ ਹੋ ਚੁੱਕੀ। ਦੂਜੀ ਬਾਲ ਆ ਗਈ।
ਆ ਦੇਖੋ।
ਚੱਲ ਦੂਜੀ ਬਾਲ ਆ ਗਈ, ਬਹੁਤ ਵਧੀਆ। ਛੱਕਾ, ਬਹੁਤ ਵਧੀਆ ਯਾਰ ਸ਼ਨੀ।
ਆ ਬਾਲ ਘਵਾ ਜਾਣੀ ਮੁੜ ਕੇ ਤੇਜ਼ ਲਾਉਣ ਦੇ ਚੱਕਰ 'ਚ।
ਬਹੁਤ ਵਧੀਆ। ਸਾਡਾ ਇੱਕ ਪਲੇਅਰ ਆਊਟ ਚੁੱਕਿਆ ਸ਼ਨੀ, ਤੇ ਸ਼ਨੀ ਆਊਟ ਚੁੱਕਿਆ, ਰਿੰਕੂ ਨੇ ਆਊਟ ਕੀਤਾ ਸ਼ਨੀ, ਕੈਚ ਆਊਟ ਹੋ ਚੁੱਕਿਆ ਵਾ।
ਆਨੇ ਕੀਤਾ ਵੇ।
ਤੇ ਹੁਣ ਸਾਡਾ ਅਗਲੇ ਸਾਡਾ
ਕਿਤੇ ਰੈਂਕੂ ਨੇ ਬਾਲ ਪਾਈ ਤੇ ਅੱਧੇ ਘੰਟੇ ਬਾਅਦ ਮੈਨੂੰ ਤਾਂ ਬਾਲ ਦਿੰਦੀ ਆ। ਹੋਰ ਹੋ ਗਿਆ।
ਇੱਕ ਪਈ ਆ।
ਉਹ ਵਾਈਡ ਜਾ ਵੜੀ।
17 ਹੋ ਗਏ ਮੁੰਡਿਓ।
ਜੱਗੋ, ਜੱਗੋ ਬੈਟਿੰਗ ਤੇ ਜੱਗੋ ਆ।
ਉਹ ਨਾ ਮਾਰੀ, ਨਾ ਮਾਰੀ।
ਬਹੁਤ ਵਧੀਆ ਕੈਚ, ਕੈਚ ਡ੍ਰੌਪ ਹੋ ਚੁੱਕਿਆ। ਤੁਸੀਂ ਦੇਖਿਆ ਕੈਚ ਡ੍ਰੌਪ ਹੋ ਚੁੱਕਿਆ ਵਾ।
ਵੱਟਾ ਸਪੈਨਾ।
ਵੱਟਾਂ ਪੈਣੀ ਪਾਉਂਗਾ ਮੈਂ ਤੇਰੇ ਥੋੜੇ ਮਾਰ।
ਵੱਟਾ ਸਪੈਨੀ ਆ,
ਵੱਟਾ ਆਇਆ।
ਵਾਈਡ ਆ।
ਉਹ ਭੱਜ ਲੈ ਰਾਜਾ ਆ।
ਨੇਰੇ ਤੁਹਾਨੂੰ ਵੀਡੀਓ ਦੀ ਕੁਆਲਿਟੀ ਦੇਖ ਹੀ ਰਹੋਗੇ, ਇੱਕ ਤਾਂ ਮੱਛਰ ਬਹੁਤ ਆ ਤਾਂ ਕਰਕੇ। ਕੈਚ ਆਏ, ਕੈਚ ਡ੍ਰੌਪ ਹੋ ਚੁੱਕਿਆ, ਦੇਖ ਸਕਦੇ ਹੋ। ਰਨ ਆਊਟ ਦੇ ਚਾਂਸ ਬਣ ਰਹੇ ਸੀਗੇ ਪਰ ਬਚ ਗਏ, ਰਨ ਆਊਟ ਵੀ ਨਹੀਂ ਹੋਏ ਤੇ ਕੈਚ ਡ੍ਰੌਪ ਚ ਕੈਚ ਛੁੱਟ ਚੁੱਕਿਆ ਵਾ।
ਚਾਰ ਫੀਲਡਰ ਬਾਹਰ ਲਾਏ ਆ। ਉਹ ਫੀਲਡਰ ਤਾਂ ਚਾਰ
ਫੀਲਡਰ ਨੇ ਬਾਲ ਹੀ ਨਹੀਂ ਸੀ, ਚੌਂਕਾ ਲੱਗ ਚੁੱਕਿਆ ਵਾ। ਵਾਈਡ ਆਏ।
ਓਏ ਇੱਕ ਰਨ ਆਇਆ ਤੈਨੂੰ।
ਸਹੀ ਗੱਲ ਆ, ਇੱਕ ਰਨ ਆਇਆ।
ਬਹੁਤ ਵਧੀਆ ਸ਼ਾਟ ਆ ਯਾਰ, ਬਹੁਤ ਵਧੀਆ ਚੌਕਾ, ਕੈਚ ਛੁੱਟ ਗਿਆ। ਬਹੁਤ ਵਧੀਆ ਯਾਰ ਜੱਗੋ, ਬਹੁਤ ਵਧੀਆ ਰਨ ਚੇਸ ਜੱਗੋ, ਬਹੁਤ ਵਧੀਆ ਚੌਕਾ, ਬਹੁਤ ਵਧੀਆ। ਇੱਕ ਕੈਚ ਔਰ ਛੁੱਟ ਚੁੱਕਿਆ ਵਾ। ਬਹੁਤ ਵਧੀਆ ਜੱਗੋ, ਕੈਚ ਡ੍ਰੌਪ ਹੋ ਗਿਆ, ਬਹੁਤ ਵਧੀਆ। ਇੱਕ ਰਹਿ ਗਈ, ਇੱਕ ਰਹਿ ਗਈ। ਵਾਈਡ, ਵਾਈਡ ਹੈ, ਬਹੁਤ ਵਧੀਆ। ਜੂਈ ਵਾਈਡ ਵਾਈਡ ਸਿੱਟੀ ਆਉਂਦਾ। ਵਾਈਟ ਬਾਲ, ਤੀਜੀ ਵਾਈਡ। ਬਹੁਤ ਵਧੀਆ ਕੈਚ, ਇੱਕ ਹੋਰ ਡ੍ਰੌਪ ਹੋ ਚੁੱਕਿਆ। ਪਲੇਅਰ ਤਾਰਾ ਵੇਖੀ ਜਾਂਦੇ, ਉਹਦੇ ਪਤਾ ਹੀ ਲੱਗਿਆ ਬਾਲ ਦਾ। ਵਾਈਡ। ਗੈਂਡਰ ਪਾਸ ਹੋਇਆ ਯਾਰ, ਤੂੰ ਬੈਟਸਮੈਨ ਦੀ ਨਹੀਂ ਜਾ।
ਉਹ ਬੈਟਦੀ ਮਾਰੀ ਜਾਂਦਾ।
36 ਕਿਹੜਾ ਵੱਜ ਜਾਣਗੇ, ਉਹ ਕਿਹੜਾ ਮਾਰਦਾ।
ਮੈਂ ਦੱਸਦਾ।
ਓਏ ਛੱਡ ਛੱਡ ਛੱਡ।
ਨਾ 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 ਨਾ,
ਮਾਰੀ ਸਿੰਗਲ ਹੀ ਆ, ਨਾ ਮਾਰੀ, ਨਾ ਮਾਰੀ, ਨਾ ਮਾਰੀ, ਨਾ ਮਾਰੀ।
ਰਨ ਆਊਟ ਦੇ ਚਾਂਸ ਬਣ ਗਿਆ ਸੀ ਓਏ, ਰਨ ਆਊਟ ਦੇ। ਦੋ ਸਿੰਗਲ, ਦੋ ਰਨ ਲੈ ਲਏ ਉਹਨੇ। ਸਾਡੀ ਬੋਲਿੰਗ ਆ ਚੁੱਕੀ ਆ ਹੁਣ।
ਬੇ ਤੇਰੇ ਬੰਦੇ ਨੂੰ ਕਹਿ ਹੁਣ ਓ ਯਾਰ ਇੰਨੀ ਥੋੜੀ।
ਮੈਚ ਲੜਾਈ ਹੋ ਰਹੀ, ਦੇਖ ਸਕਦੇ ਹੋ, ਨੋ ਬਾਲ ਵਿੱਚ ਲੜਾਈ ਹੋ ਰਹੀ ਆ।
ਤੇ ਆ ਇੰਨੀ
ਓਏ ਪੈਚ ਮਿਣ ਕੇ ਬਣਾਈ ਆ ਪੈਚ ਮਾਰ ਕੇ ਖੜ ਜਾ, ਦੋ ਆ ਦੇ
ਆ ਬਣਾਈ ਆ। ਲੈ ਆ ਡੇਢ ਬੈਟ ਦੀ ਹੁੰਦੀ, ਤੂੰ ਲੈ ਲੈ ਵੇਲਾ ਆਪ ਹੀ।
ਉਹ ਤੇ ਮੇਰਾ ਪੈਰ ਹੀ ਇੱਥੇ ਆ।
ਇੱਥੇ ਆ, ਆਪਾਂ ਨੂੰ ਬਾਬੇ ਸ਼ਹੀਦਾਂ ਦੀ ਸੌਂਹ ਲੱਗਿਆ ਆਪਾਂ ਨੂੰ।
ਮੇਰਾ ਦੂਜਾ ਪੈਰ ਆ।
ਆਪਾਂ ਨੂੰ ਸੌਂਹ ਲੱਗੇ ਕੋਈ ਰੌਲਾ ਨਹੀਂ, ਮੈਂ ਹਾਰ ਗਿਆ। ਡੈਡ।
ਬਈ ਸਹੀ।
ਇਹਨੂੰ ਆਪਦਾ ਵੀ ਬੰਦਾ ਇੱਥੇ ਖੜਾ ਦੇ, ਇੰਨੀ ਵਾਰ ਨਹੀਂ ਹੁੰਦੀ ਨਾਲੇ।
ਲੰਨਾ ਜੇ ਤੂੰ ਰੌਲਾ ਪਾਈ ਜਾਂਦਾ ਤਿੰਨਾਂ ਬੋਲਾਂ ਫਿਰ ਕਹੇਗਾ ਰੀਪੂ ਮਾਰਦਾ ਵਾ।
ਜਗਵੀਰ। ਨੋ ਬਾਲ, ਨੋ ਬਾਲ।
babbi chahal। Match ਸਮਾਪਤ ਹੋ ਚੁੱਕਿਆ ਤੇ ਅਸੀਂ ਹੁਣ ਚੱਲਦੇ ਹਾਂ ਹੁਣ ਘਰ ਨੂੰ। ਮੈਚ ਤਾਂ ਮੈਚ ਬਹੁਤ ਜ਼ਬਰਦਸਤ ਜ਼ਬਰਦਸਤ ਲੱਗੇ ਮੈਚ। ਅਸੀਂ ਮੈਂ ਜਿੱਤੇ ਤੇ ਬਾਕੀ ਸਾਰੇ ਮੈਚ ਅਸੀਂ ਹਾਰ ਚੁੱਕੇ ਸੀਗੇ ਤੇ ਇੰਨਾ ਸਾਡੇ ਪਲੇਅਰਾਂ ਨੇ ਇੰਨਾ ਪ੍ਰਦਰਸ਼ਨ ਨਹੀਂ ਕੀਤਾ। ਅੱਧੇ ਮੈਚ ਅਸੀਂ ਨਹੀਂ ਦਿਖਾ ਸਕੇ ਕਿਉਂਕਿ ਫੋਨ ਦੀ ਸਟੋਰੇਜ ਫੁੱਲ ਲੱਗੀ। ਵਿੱਚ ਵਿੱਚ ਜਿਹੜੇ ਮੈਚ ਤੁਹਾਨੂੰ ਅੱਧੇ ਮੈਚ ਦਿਖਾਵਾਂਗੇ ਤੇ ਅੱਧੇ ਦੇਖ ਲਿਓ ਤੁਸੀਂ ਤੇ ਆਨੰਦ ਲਿਓ ਤੇ ਵਲੌਗ ਨੂੰ ਚਾਰ ਕਰ ਦਿਓ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ ਜਰੂਰ।
ਵਲੌਗ ਨੂੰ ਕਰਦੇ ਐਂਡ, ਫਿਰ ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ।